Waheguru ji ਕਾ ਖਾਲਸਾ, waheguru ji ਕੀ ਫਤਿਹ। ਆਜੋ ਜਲਦੀ ਜਲਦੀ live ਵਿਚਾਰਾਂ ਦੀ ਸਾਂਝ ਕਰੀਏ ਕੁਝ। ਕਮੈਂਟ ਕਰੋ। Waheguru, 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 waheguru. ਆਜੋ ਜਲਦੀ ਜਲਦੀ। ਦਰਵਾਜ਼ਾ। ਰਲ ਮਿਲ ਕੇ ਵਿਚਾਰਾਂ ਦੀ ਸਾਂਝ ਕਰੀਏ, ਕਮੈਂਟ ਕਰੋ ਸ਼ੁਰੂ। ਜਲਦੀ ਜਲਦੀ ਹੋਰ ਜੁੜੋ। ਕਮੈਂਟਾਂ 'ਚ ਹਾਜ਼ਰੀਆਂ ਲਵਾ ਕੇ ਆਪਣੇ ਵਿਚਾਰਾਂ ਦੀ ਸਾਂਝ ਸ਼ੁਰੂ ਕਰੀਏ। ਕਿਸੇ ਦਾ ਕੋਈ ਵੀ ਪ੍ਰਸ਼ਨ ਹੋਵੇ, ਪੁੱਛ ਸਕਦਾ ਜੀ। ਮੌਲੇ ਜੀ, ਜੈ ਸ਼੍ਰੀ ਰਾਮ ਜੀ। ਮੌਲੇ ਜੀ, ਕਿਹੜੀ ਜਗ੍ਹਾ ਤੋਂ ਕਮੈਂਟ ਕਰ ਰਹੇ ਹੋ ਤੁਸੀਂ? ਸਾਡੇ ਚੈਨਲ ਤੇ ਜੁੜੇ ਹੋ।
ਅੱਠ live ਹੋ ਗਏ। ਆ ਜਾਓ ਜੀ, ਕਰੀਏ ਵਿਚਾਰਾਂ ਦੀ ਸਾਂਝ ਸਾਂਝੀ। ਕੋਈ ਆਪਣੇ ਕੋਈ ਵੀ ਪ੍ਰਸ਼ਨ ਹੋਵੇ, ਤੁਸੀਂ ਮੇਰੇ ਤੋਂ ਕਮੈਂਟ 'ਚ ਪੁੱਛ ਸਕਦੇ ਹੋ ਕਿਸੇ ਵੀ ਚੀਜ਼ ਬਾਰੇ। ਹਰ ਇੱਕ ਮੈਂਬਰ ਦਾ, ਸਾਡੇ ਚੈਨਲ ਦੇ ਪਰਿਵਾਰ ਦਾ, live ਤੇ ਆਉਣ ਦਾ, ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਤੋਂ ਤੁਹਾਨੂੰ ਗੁਰਮਤਿ ਦੀਆਂ ਵਿਚਾਰਾਂ ਮਿਲਦੀਆਂ ਰਹਿਣਗੀਆਂ, ਤੁਸੀਂ ਵੀਡੀਓ ਦੇਖ ਸਕਦੇ ਹੋ।
ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ। ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਪ੍ਰਗਟਿਆ ਸਭ
ਆ ਜਾਓ, ਆ ਜਾਓ, ਆ ਜਾਓ, ਜਲਦੀ ਜਲਦੀ ਕਮੈਂਟ ਕਰੋ।
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ। ਤਿਨ ਧਨ
ਕਿਤਾਬਾਂ ਪੜ੍ਹਨ ਦਾ ਕੌਣ ਕੌਣ ਸ਼ੌਂਕ ਰੱਖਦਾ ਵਾ? ਆਪਾਂ ਅੱਜ ਬੁੱਕਸ ਤੇ ਗੱਲ ਕਰਦੇ ਹਾਂ।
ਆਏ ਸਫਲ ਸਾਉ।
ਕਮੈਂਟ 'ਚ ਦੱਸੋ ਕਿਹਨੇ ਕਿਹਨੇ ਕਿਹੜੀ ਕਿਹੜੀ ਕਿਤਾਬ ਨੂੰ ਰੀਡ ਕੀਤਾ।
ਤਿਨ ਧਨ ਜਣੇ ਦੀ ਮਾਉ।
ਕੋਈ ਵੀ ਵਿਸ਼ੇ ਦੀ ਹੋਵੇ।
ਆਪ ਲਿਏ ਲੜ ਲਾਏ, ਦਰ ਦਰਵੇਸ ਸੇ, ਦਰ ਦਰਵੇਸ ਸੇ।
ਪਰ ਹੋਵੇ ਦੁਨਿਆਵੀ ਗਿਆਨ ਵਾਲੀ, ਸੰਸਾਰੀ ਗਿਆਨ ਵਾਲੀ ਨਾ ਹੋਵੇ,
ਤਿਨ ਧਨ ਜਣੇ ਦੀ ਮਾਉ ਆਏ ਸਫਰ ਸੇ।
ਸਕੂਲ ਦੀਆਂ ਨਾ ਹੋਣ।
ਤਿਨ ਧਨ ਜਣੇ ਦੀ ਮਾਉ ਆਏ ਸਫਰ ਸੇ। ਦਿਲ ਮੁਹੱਬਤ ਜਿਨ
ਕਾਰ ਮੂਵੀ ਰਿਕੈਪ। ਕੀ ਪੁੱਛਣਾ ਚਾਹ ਰਹੇ ਹੋ ਜੀ? ਪੰਜਾਬ ਔਰ ਖਾਲਿਸਤਾਨ?
ਸੇਈ ਸੱਚਿਆ,
ਦੇਖੋ ਜੀ, ਦੋਨੇ ਆਪਦੀ ਆਪਦੀ ਜਗ੍ਹਾ ਤੇ ਸਹੀ ਆ। ਤੁਸੀਂ ਕਿਸੇ ਨੂੰ ਕਿਸੇ ਚੀਜ਼ ਤੋਂ ਜਾਣਨਾ ਹੋਵੇ ਤਾਂ ਪਹਿਲਾਂ ਉਹਦੇ ਬਾਰੇ ਪੂਰੀ ਆਪਾਂ ਨੂੰ ਜਾਣਕਾਰੀ ਲੈਣੀ ਚਾਹੀਦੀ ਹੈ।
ਦਿਲ ਮੁਹੱਬਤ ਜਿਨ
ਪੰਜਾਬ ਦਿੱਲੀ ਤੋਂ ਲੈ ਕੇ ਪਹਿਲਾਂ ਕਾਬਲ ਤੱਕ ਸੀਗਾ, ਸਰਕਾਰਾਂ ਨੇ ਭੋਰ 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 ਕੇ ਹੁਣ ਛੋਟਾ ਜਿਹਾ ਕਰਤਾ, ਵਿੱਚੋਂ ਕਿੰਨਾ ਕੁਛ ਕੱਢਤਾ।
ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚਿਆ,
ਖਾਲਿਸਤਾਨ ਤਾਂ ਇੱਕ ਅਲੱਗ ਮੁੱਦਾ, ਆਪਾਂ ਉਹਦੇ ਬਾਰੇ ਕੁਛ ਹਜੇ ਜਿੰਨਾ ਟਾਈਮ ਉਹ ਬਣ ਨਹੀਂ ਰਿਹਾ ਗਾ, ਉਨਾ ਟਾਈਮ ਆਪਾਂ ਉਸ ਦੇ ਵਿਚਾਰ ਕੋਈ ਵਿਚਾਰ ਨਹੀਂ ਕਰ ਸਕਦੇ।
ਸੇ ਕਾਂਢੇ ਕਚਿਆ, ਸੇ ਕਾਂਢੇ ਕਚਿਆ। ਤਿਨ ਧਨ ਜਣੇ ਦੀ ਮਾਂ
ਹਰ ਇੱਕ ਪੰਜਾਬ ਦੇ ਬੰਦੇ ਨੂੰ ਆਸ ਹੈਗੀ ਆ ਕਿ ਇੱਕ ਅਲੱਗ ਕੰਟਰੀ ਹੋ ਸਕੇ,
ਆਏ ਸਫਰ ਸੇ। ਤਿਨ ਧਨ ਜਣੇ ਦੀ ਮਾਉ ਆਏ ਸਫਰ ਸੇ।
ਪਰ ਇਹ ਇੱਕ ਮੁੱਦਾ ਹੀ ਇੱਦਾਂ ਦਾ ਹੈਗਾ ਵਾ, ਆਪਾਂ ਇਹਨੂੰ ਜਿੰਨਾ ਵਧਾਈ ਚੱਲਾਂਗੇ ਉਨਾ ਵਧੀ ਚੱਲੂ, ਪਰ ਇਹਦਾ ਸਿੱਟਾ ਕੁਛ ਨਹੀਂ ਨਿਕਲਦਾ ਹਜੇ ਤੱਕ।
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ,
ਤੁਸੀਂ ਕਿਹੜੀ ਜਗ੍ਹਾ ਤੋਂ? ਕਾਰ ਮੂਵੀਜ਼ ਰੀਕੈਪ।
ਰਤੇ ਇਸ਼ਕ ਖੁਦਾਏ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀਏ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ। ਤਿਨ ਧਨ ਜਣੇ ਦੀ ਮਾਂ
ਆਏ ਸਫਲ ਸੇ।
ਆਪ ਲਿਏ
ਲੜ ਲਾਏ, ਆਪ ਲਿਏ ਲੜ ਲਾਏ।
ਆਪ ਲਿਏ ਲੜ ਲਾਏ,
ਆਪ ਲਿਏ ਲੜ ਲਾਏ।
ਦਰ ਦਰਵੇਸ ਸੇ, ਦਰ ਦਰਵੇਸ ਸੇ। ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਤਿਨ ਧਨ ਜਣੇ ਦੀ ਮਾਂ ਆਏ ਸਫਲ
ਆ ਜਾਓ ਜਲਦੀ ਜਲਦੀ। ਕੋਈ ਹੋਰ ਆਪਣੇ ਕਮੈਂਟਸ ਵਿਚਾਰਾਂ ਰਾਹੀਂ ਸਾਡੇ ਤੱਕ ਭੇਜ ਸਕਦਾ ਵਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਚੱਲਦੇ ਚੱਲਦੇ।
ਪਰਵਰਦਗਾਰ ਅਪਾਰ ਅਗਮ ਬੇਅੰਤ।
ਕਮੈਂਟਸ ਜ਼ਰੂਰ ਕਰੋ।
ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ, ਚੁੰਮਾ ਪੈਰ ਮੂੰਹ, ਚੁੰਮਾ ਪੈਰ ਮੂੰਹ। ਧਨ ਜਣੇ ਦੀ ਮਾਂ ਆਏ ਸਫਲ ਸੇ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਆਪ ਲਿਏ ਲੜ।
ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਹੋਏ ਆ ਸਾਡੇ ਚੈਨਲ ਤੇ ਮੈਂਬਰ, ਕਮੈਂਟ ਜ਼ਰੂਰ ਕਰਕੇ ਦੱਸੋ ਤੁਸੀਂ।
ਦਰ ਦਰਵੇਸ ਸੇ, ਧਨ ਜਣੇ ਦੀ ਸੇ।
ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਤੇਰੀ ਪਨਹ ਖੁਦਾਏ,
ਜਲਦੀ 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 ਆਈ ਚੱਲੋ।
ਤੇਰੀ ਪਨਹ ਖੁਦਾਏ, ਖੁਦਾਏ। ਤੇਰੀ ਪਨਹ ਖੁਦਾਏ, ਖੁਦਾਏ। ਤੂੰ ਬਖਸ਼ੰਦਗੀ। ਸ਼ੇਖ ਫਰੀਦ ਖੈਰ, ਸ਼ੇਖ ਫਰੀਦ ਖੈਰ
ਦੀਜੈ ਬੰਦਗੀ।
ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਬੰਦਗੀ। ਖੈਰ ਦੀਜੈ ਬੰਦਗੀ, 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 ਬੰਦਗੀ। ਸ਼ੇਖ ਫਰੀਦ ਖੈਰ, ਖੈਰ ਦੀਜੈ, ਖੈਰ ਦੀਜੈ ਬੰਦਗੀ, ਬੰਦਗੀ।
ਬੰਦਗੀ।
ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਦੀਜੈ ਬੰਦਗੀ, ਖੈਰ ਦੀਜੈ ਬੰਦਗੀ। ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਤਿਨ ਧਨ ਜਣੇ ਦੀ
ਠੀਕ ਹੈ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।
ਸੇ।